ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ 'ਚ ਆਪਾਂ ਚੌਦਾਂ ਮਾਰਚ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਾਂਗੇ। ਕਿੰਨਾਂ ਭਾਗਾਂ 'ਚ ਭਾਰੀ ਗੜਮੇ ਤੇ ਭਾਰੀ ਮੀਂਹ ਦੇ ਐਲਾਨ ਹੋ ਚੁੱਕੇ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਚਲੋ ਅੱਗੇ ਵਧਦੇ ਵੀਡੀਓ ਨੂੰ। ਦੇਖ ਸਕਦੇ ਹੋ ਆਪਣੇ ਰੇਨ ਰੇਨ ਹੈ, ਕਿੰਨਾਂ ਭਾਗਾਂ 'ਚ ਮੀਂਹ ਜ਼ਿਆਦਾ ਸਾਰ ਹਨ। ਕੱਲ੍ਹ ਨੂੰ ਅੱਜ ਆਪਣੇ ਮੀਂਹ ਸਾਰੇ ਪੰਜਾਬ 'ਚ ਆਈਸੋਲੇਟਡ ਮੀਂਹ ਦੇ ਹੀ ਆਸਾਰ ਹਨ। ਕੱਲ੍ਹ ਨੂੰ ਪੰਦਰਾਂ ਤਰੀਕ ਨੂੰ ਆਪਣੇ ਜਿਹੜੇ ਪਠਾਨਕੋਟ ਦੇ ਤੇ ਗੁਰਦਾਸਪੁਰ ਦੇ ਤੇ ਅੰਮ੍ਰਿਤਸਰ ਦੇ, ਤਰਨਤਾਰਨ ਦੇ, ਹੁਸ਼ਿਆਰਪੁਰ ਦੇ ਭਾਗ ਹੋ ਗਏ, ਇਹਨਾਂ 'ਚ ਮੀਂਹ ਦੇ ਆਸਾਰ ਥੋੜ੍ਹੇ ਜਿਹੇ ਜ਼ਿਆਦਾ ਹਨ ਬਾਕੀ ਏਰੀਆ ਦੇ ਮੁਕਾਬਲੇ। ਬਾਕੀ ਏਰੀਆ 'ਚ ਦਰਮਿਆਨੇ ਪੱਧਰ ਤਾਈਂ ਕੀ ਹਲਕੇ ਪੱਧਰ ਤਾਈਂ ਹੀ ਮੀਂਹ ਸੀਮਿਤ ਰਹੂਗਾ। ਸੋਲਾਂ ਤਰੀਕ ਨੂੰ ਵੀ ਮੀਂਹ ਆਪਣੇ ਬਸ ਮਾਝੇ ਦੁਆਬੇ ਦੇ ਭਾਗਾਂ 'ਚ ਦੇਖਣ ਨੂੰ ਮਿਲੂਗਾ। ਬਾਕੀ ਮਾਲਵੇ ਦੇ ਭਾਗ ਸੋਲਾਂ ਤਰੀਕ ਨੂੰ ਬਿਲਕੁਲ ਸਾਫ਼ ਤੇ ਖੁਸ਼ਕ ਹੀ ਰਹਿਣਗੇ। ਬਾਕੀ ਗੱਲ ਕਰੀਏ ਮੌਸਮ ਵਿਭਾਗ ਦੀ ਰਿਪੋਰਟਾਂ ਦੀ, ਹਰਿ ਆਪਣੇ ਹਰਿਆਣਾ ਵਿੱਚ ਥੋੜ੍ਹੀ ਜਿਹੀ ਵਾਰਨਿੰਗ ਜ਼ਿਆਦਾ ਜਾਰੀ ਹੋ ਚੁੱਕੀ ਹੈ, ਕਿਉਂਕਿ ਹਰਿਆਣਾ ਵਿੱਚ ਆਪਣੇ ਦੁਪਹਿਰ ਤੋਂ ਤਕੜੇ ਮੀਂਹ ਦੇਖਣ ਨੂੰ ਮਿਲੇ ਸਨ। ਕਾਫੀ ਭਾਗਾਂ 'ਚ ਤਕੜੇ ਮੀਂਹ ਦੀ ਝੱਟ ਤੇ ਗੜੇਮਾਰੀ ਵੀ ਦੇਖਣ ਨੂੰ ਮਿਲੀ ਹਰਿਆਣੇ ਦੇ ਭਾਗਾਂ 'ਚ ਕਈ ਵਿੱਚ। ਦਿੱਲੀ ਵਿੱਚ ਵੀ ਕਾਫੀ ਝੱਟ ਦੇਖਣ ਨੂੰ ਮਿਲੀ ਮੀਂਹ ਦੀ ਆਪਾਂ ਨੂੰ ਹਰਿਆਣੇ ਵਿੱਚ, ਕਿਉਂਕਿ ਇਹ ਸਾਰਾ ਕੁਝ ਆਪਣੇ ਡਿਪੈਂਡ ਕਰਦਾ ਹੈ ਹਵਾ ਤੇ, ਹਵਾ ਕਿਸ ਰਫ਼ਤਾਰ ਤੇ ਤੇ ਕਿੱਧਰ ਨੂੰ ਚੱਲਦੀ ਹੈ। ਆਪਣੇ ਹਰਿਆਣੇ ਸਾਈਡ ਵੱਲੋਂ ਥੋੜ੍ਹਾ ਜਿਹਾ ਸਿਸਟਮ ਜ਼ਿਆਦਾ ਖਿਸਕ ਗਿਆ, ਉਧਰ ਜ਼ਿਆਦਾ ਬੱਦਲ ਕ੍ਰੀਏਟ ਹੋਏ ਆਪਣੇ ਪੰਜਾਬ ਦੇ ਮੁਕਾਬਲੇ, ਜੋ ਕਿ ਇੱਕ ਤਰ੍ਹਾਂ ਦੀ ਵਧੀਆ ਗੱਲ ਵੀ ਕਹਿ ਸਕਦੇ ਹਾਂ ਆਪਣੇ ਕਿਸਾਨ ਵੀਰਾਂ ਲਈ, ਕਿਉਂਕਿ ਗੜੇਮਾਰੀ ਤੇ ਕਣਕ ਦਾ ਨੁਕਸਾਨ ਵੱਡੇ ਪੱਧਰ ਤੇ ਹੋਣੋਂ ਹਾਲੇ ਤਾਈਂ ਬਚਾਅ ਹੈ। ਬਾਕੀ ਸਭ ਕੁਝ ਕੁਦਰਤ ਦੇ ਹੱਥ ਵੱਸ ਹੈ, ਆਪਾਂ ਤੁਹਾਨੂੰ ਦੱਸ ਹੀ ਸਕਦੇ ਹਾਂ। ਬਾਕੀ ਗੱਲ ਕਰੀਏ ਹੁਣ ਦੀ, ਹੁਣ ਆਪਣੇ ਜਿਹੜੇ ਆਪਣੇ ਮਾਲਵੇ ਦੇ ਭਾਗ ਹੋ ਗਏ ਹਰਿਆਣੇ ਦੇ ਨਾਲ ਲੱਗਦੇ ਹੋਏ, ਇਹਨਾਂ ਵਿੱਚ ਬੱਦਲਵਾਈ ਥੋੜ੍ਹੀ ਸੰਘਣੀ ਕ੍ਰੀਏਟ ਹੈ। ਬਾਕੀ ਭਾ- ਭਾਗਾਂ ਵਿੱਚ ਵੀ ਬੱਦਲਵਾਈ ਸਾਰਿਆਂ ਵਿੱਚ ਹੀ ਹੈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਬੱਦਲਵਾਈ ਸਾਰੇ ਭਾਗਾਂ ਵਿੱਚ ਹੀ ਹੈ। ਬਾਕੀ ਤੁਸੀਂ ਦੇਖੋ, ਆਹ ਸਿਸਟਮ ਨੇ ਹਰਿਆਣੇ ਵਿੱਚ ਕਾਫੀ ਵੱਡੀ ਕਾਰਵਾਈ ਪਾਈ, ਹਾਲੇ ਵੀ ਹਰਿਆਣੇ ਤੇ ਦਿੱਲੀ ਦੇ ਵਿੱਚ ਇਹ ਸਿਸਟਮ ਬਰਕਰਾਰ ਹੈ। ਆਪਣੇ ਪੰਜਾਬ ਦੀ ਗੱਲ ਕਰੀਏ, ਦੇਖ ਸਕਦੇ ਹੋ ਮਾਲਵੇ ਦੇ ਆਪਣੇ ਭਾਗਾਂ ਵਿੱਚ ਇਹ ਬੱਦਲਵਾਈ ਕਾਫੀ ਤਕੜੀ ਕ੍ਰੀਏਟ ਹੋਈ ਹੈ। ਇਹ ਵੀ ਸਦੋਂ ਆਪਣੇ ਜਿਹੜੇ ਭਾਗ ਹੋ ਗਏ ਮਾਲਵੇ ਦੇ, ਇਹਨਾਂ ਵਿੱਚ ਥੋੜ੍ਹੀ ਜਿਹੀ ਸੰਘਣੀ ਬੱਦਲਵਾਈ ਵੀ ਤੇ ਗਰਜ ਚਮਕ ਦੇਖਣ ਨੂੰ ਮਿਲ ਰਹੀ ਹੈ ਪੰਜਾਬ ਦੇ ਕਈ ਭਾਗਾਂ ਵਿੱਚ ਮਾਲਵੇ ਦੇ। ਬਾਕੀ ਗੱਲ ਕਰੀਏ ਆਪਾਂ ਕਿੰਨਾ ਭਾਗਾਂ ਵਿੱਚ ਥੋੜ੍ਹੇ ਮੀਂਹ ਜ਼ਿਆਦਾ ਹਨ ਇਸ ਵਕਤ ਆਪਣੇ ਪੰਜਾਬ ਦੇ ਮੁਕਤਸਰ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਦੇ, ਇਹਨਾਂ ਵਿੱਚ ਥੋੜ੍ਹੇ ਜਿਹੇ ਮੀਂਹ ਜ਼ਿਆਦਾ ਆਸਾਰ ਹਨ। ਬਾਕੀ ਰਾਤ ਦੀ ਗੱਲ ਕਰੀਏ, ਰਾਤ ਨੂੰ ਆਪਣੇ ਪੰਜਾਬ ਦੇ ਸਾਰੇ ਭਾਗਾਂ ਵਿੱਚ ਬੱਦਲਵਾਈ ਗੁਜ਼ਰਦੀ ਰਹੂਗੀ, ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ। ਮੀਂਹ ਆਪਣੇ ਦਰਮਿਆਨੇ ਪੱਧਰ ਤਾਈਂ ਸੀਮਿਤ ਰਹੂਗਾ, ਕੋਈ ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਬਾਕੀ ਹਲਕੀ ਫੁਲਕੀ ਗੜਾਮਾਰੀ ਤੋਂ ਪੰਜਾਬ ਵਿੱਚ ਵੀ ਇਨਕਾਰ ਨਹੀਂ ਕਰ ਸਕਦੇ, ਰਾਤ ਨੂੰ ਹੋ ਸਕਦੀ ਹੈ। ਬਾਕੀ ਅੱਜ ਦੇ ਵਿੱਚ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਵੇਰ ਨੂੰ ਜਿੱਦਾਂ ਵੀ ਕੋਈ ਰਿਪੋਰਟ ਆਉਂਦੀ ਹੈ, ਸਵੇਰ ਨੂੰ ਮੀਂਹ ਆਸਾਰ ਕਿੰਨੇ ਕੁ ਬਣਦੇ ਹਨ, ਕਿਹਨਾਂ ਭਾਗਾਂ 'ਚ ਬਣਦੇ ਹਨ, ਇਸ ਲਈ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਵੀਡੀਓ ਲਾਈਕ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।